ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਜੀ ਮਾਰਨਿੰਗ ਤੋਂ ਆਪਾਂ ਵਲੌਗ ਸਟਾਰਟ ਕਰ ਰਹੇ ਹਾਂ ਤੇ ਇੱਥੇ ਨਾ ਹਾਲੇ ਨਿਮਰਤ ਤੇ ਨਿਮਰਤ ਦੇ ਪਾਪਾ ਉੱਠੇ ਨਹੀਂ ਸੀਗੇ ਤੇ ਮੈਂ ਜਲਦੀ ਉੱਠ ਗਈ ਸੀ। ਮੈਂ ਕਿਹਾ ਚਲੋ ਜਲਦੀ ਉੱਠ ਕੇ ਨਾ ਆਪਣਾ ਜਿਹੜਾ ਕੱਪੜੇ ਤੈਅ ਕਰਨ ਵਾਲੇ ਆ ਨਾ, ਕੱਲ੍ਹ ਮੈਂ ਐਵੇਂ ਹੀ ਪੇਟੀ ਤੇ ਸਟੋਰ ਤੇ ਰੱਖ ਦਿੱਤੇ ਸੀ, ਮੈਂ ਤੈਅ ਨਹੀਂ ਕਰੇ ਸੀਗੇ ਕਿਉਂਕਿ ਕਿਉਂਕਿ ਨਾ ਰਾਤ ਨੂੰ ਮੈਨੂੰ ਹੋਰ ਵੀ ਕੰਮ ਸੀਗੇ। ਤੇ ਮੈਂ ਸਵੇਰੇ ਉੱਠ ਕੇ ਮੈਂ ਕਿਹਾ ਹੋਰ ਕੀ ਕੰਮ ਕਰਾਂ, ਹਾਲੇ ਤੱਕ ਕੋਈ ਉੱਠਿਆ ਹੀ ਨਹੀਂ ਹੈਗਾ। ਚਲੋ ਨਾ ਸਭ ਜਿਹੜੇ ਕੱਪੜੇ ਪਏ ਨੇ ਉਹਨਾਂ ਨੂੰ ਹੀ ਤੈਅ ਲਗਾ ਲੈਂਦੀ ਹਾਂ। ਉਸ ਤੋਂ ਬਾਅਦ ਜਿਹੜਾ ਆਪਣਾ ਬ੍ਰੇਕਫਾਸਟ ਰੈਡੀ ਕਰੂੰਗੀ ਅਤੇ ਸਾਫ਼ ਸਫਾਈ ਦਾ ਜਿਹੜਾ ਕੰਮ ਮੈਂ ਆ ਕੇ ਹੀ ਕਰੂੰਗੀ। ਅਤੇ ਅਤੇ ਇੱਥੇ ਮੈਂ ਨਿਮਰਤ ਨੂੰ ਛੱਡ ਕੇ ਆ ਗਈ ਸੀ ਸਕੂਲ ਵਿੱਚੋਂ ਅਤੇ ਹੁਣ ਆ ਕੇ ਲੱਗ ਗਈ ਸੀ ਮੈਂ ਆਪਣੇ ਸਾਫ਼ ਸਫਾਈ ਦਾ ਕੰਮ ਕਰਨ ਵਾਸਤੇ। ਮਾਰਨਿੰਗ ਟਾਈਮ ਨਾ ਇੱਕ ਵਾਰੀ ਮੇਰਾ ਬਸ ਇਹੀ ਪਰਪਸ ਹੁੰਦਾ ਕਿ ਮੈਂ ਇੱਕ ਵਾਰੀ ਉਹਨੂੰ ਛੱਡ ਆਵਾਂ। ਛੱਡਣ ਤੋਂ ਬਾਅਦ ਹੀ ਜਿਹੜੇ ਮੈਂ ਬਾਕੀ ਦੇ ਆਪਣੇ ਘਰ ਦੇ ਰੋਜ਼ ਦੇ ਡੇਲੀ ਦੇ ਰੂਟੀਨ ਦੇ ਕੰਮ ਆ ਉਹ ਕਰਾਂ, ਕਿਉਂਕਿ ਮੈਨੂੰ ਸਭ ਤੋਂ ਵੱਡੀ ਟੈਨਸ਼ਨ ਇਹੀ ਹੁੰਦੀ ਹੈ ਕਿ ਉਹਨੇ ਨਹੀਂ ਜਾਣਾ ਹੈਗਾ। ਉਹ ਕਰਦੀ ਵੀ ਹੀ ਇੱਦਾਂ ਹੀ ਆ, ਜਦੋਂ ਸਵੇਰੇ ਉੱਠਦੀ ਆ ਨਾ ਰੋਣ ਲੱਗ ਜਾਂਦੀ ਹੈ, ਮੰਮਾ ਮੈਂ ਨਹੀਂ ਜਾਣਾ, ਨਹੀਂ ਜਾਣਾ। ਕਿਸ ਤਰੀਕੇ ਨਾਲ ਉਹਨੂੰ ਮੈਂ ਰੈਡੀ ਕਰਦੀ ਹਾਂ, ਉਹਨੇ ਸ਼ੂਜ਼ ਵਗੈਰਾ ਕੁਛ ਨਹੀਂ ਪਾਉਣੇ, ਕਿਉਂਕਿ ਉਹਨੂੰ ਪਤਾ ਹੁੰਦਾ ਜਦੋਂ ਨਵੇਂ ਕੱਪੜੇ ਪਾਏ ਤਾਂ ਮੈਨੂੰ ਸਕੂਲ ਹੀ ਛੱਡ ਕੇ ਆਉਣਗੇ। ਅਤੇ ਬੜੇ ਧੱਕੇ ਨਾਲ ਉਹਨੂੰ ਤਿਆਰ ਕਰਨਾ ਪੈਂਦਾ, ਉਸ ਤੋਂ ਬਾਅਦ ਉਹਨੂੰ ਛੱਡ ਕੇ ਆਉਣਾ ਪੈਂਦਾ। ਛੱਡ ਕੇ ਛੱਡ ਕੇ ਆਉਣ ਤੋਂ ਬਾਅਦ ਮੈਂ ਰਿਲੈਕਸ ਹੋ ਕੇ ਜਿਹੜਾ ਆਪਣਾ ਕੰਮ ਕਰਦੀ ਹਾਂ, ਕਿਉਂਕਿ ਜਲਦਬਾਜ਼ੀ ਵਿੱਚ ਮੇਰੇ ਤੋਂ ਕੰਮ ਬਿਲਕੁਲ ਵੀ ਨਹੀਂ ਹੁੰਦੇ ਹੈਗੇ। ਲੋ ਜੀ, ਇੱਥੇ ਮੈਂ ਕਿਚਨ ਦੇ ਵਿੱਚ ਆ ਗਈ ਸੀ ਅਤੇ ਅੱਜ ਨਾ ਮਤਲਬ ਸਲਾਬ ਬਹੁਤ ਜ਼ਿਆਦਾ ਹੋਇਆ ਪਿਆ ਗਾ ਅਤੇ ਨਾ ਨੀਚੇ ਗਿਰਦਾ ਰਹਿੰਦਾ ਸੈਲਫ ਦੇ ਉੱਤੇ, ਤਾਂ ਕਰਕੇ ਨਾ ਅੱਜ ਮੈਂ ਝਾੜੂ ਦੇ ਨਾਲ ਉਹਨੂੰ ਚੰਗੀ ਤਰ੍ਹਾਂ ਉਤਾਰਿਆ। ਮੈਂ ਕਿਹਾ ਪਹਿਲਾਂ ਮੈਂ ਇਹਦੇ ਇਹੀ ਕੰਮ ਕਰਦੀ ਹਾਂ, ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਦਾ ਮੈਂ ਕੰਮ ਕਰੂੰਗੀ। ਅਤੇ ਉੱਪਰੋਂ ਇੱਕ ਵਾਰੀ ਮੈਂ ਝਾੜ ਲਿਆ ਅਤੇ ਹੁਣ ਨੀਚੇ ਦੀ ਮੈਂ ਝਾੜੂ ਲਗਾਉਂਗੀ, ਨਾਲੇ ਸੈਲਫ ਵਗੈਰਾ ਚੰਗੀ ਤਰ੍ਹਾਂ ਸਾਫ਼ ਕਰੂੰਗੀ। ਅਤੇ ਇੱਕ ਵਾਰੀ ਜਿਹੜਾ ਮੋਟਾ ਮੋਟਾ ਜਿਹਾ ਉਤਰਿਆ ਸੀਗਾ ਉਹ ਮੈਂ ਚੱਕ ਕੇ ਬਾਹਰ ਸਿੱਟਤਾ ਸੀਗਾ ਅਤੇ ਮੈਂ ਕਿਹਾ ਵੀ ਇਹ ਸਿੰਕ 'ਚ ਪੈ ਗਿਆ ਨਾ ਫਿਰ ਸਿੰਕ ਬਲੋਕ ਨਾ ਕਿਤੇ ਹੋ ਜਾਵੇ, ਅਤੇ ਉਹਨੂੰ ਬਾਹਰ ਹੀ ਮੈਂ ਸਿੱਟ ਆਈ ਸੀ। ਉਸ ਤੋਂ ਬਾਅਦ ਲੱਗ ਗਈ ਸੀ ਮੈਂ ਆਪਣੀ ਸੈਲਫ ਦੀ ਕਲੀਨਿੰਗ ਕਰਨ ਵਾਸਤੇ।
ਲੋ ਜੀ, ਇੱਥੇ ਮੈਂ ਹੁਣ ਸਾਰਾ ਰਸੋਈ ਸਾਫ਼ ਕਰਨ ਤੋਂ ਬਾਅਦ ਇੱਕ ਵਾਰੀ ਸੁੱਕਾ ਕੱਪੜਾ ਮਾਰ ਦੂੰਗੀ। ਸੁੱਕੇ ਕੱਪੜੇ ਨਾਲ ਐਂ ਹੁੰਦਾ ਕਿ ਜਿਹੜੀ ਪਾਣੀ ਦੇ ਦਾਗ ਵਗੈਰਾ ਹੁੰਦੇ ਆ ਨਾ, ਉਹ ਨਹੀਂ ਲੱਗਦੇ ਹੈਗੇ, ਬਿਲਕੁਲ ਕਲੀਅਰ ਹੋ ਜਾਂਦਾ ਗਾ ਸਾਰਾ ਹੀ। ਇਸ ਕਰਕੇ ਨਾ ਮੇਰੀ ਤਾਂ ਹੈਬਿਟ ਹੀ ਬਣੀ ਹੋਈ ਆ, ਧੋਣ ਤੋਂ ਬਾਅਦ ਇੱਕ ਵਾਰੀ ਮੈਂ ਜਿਹੜਾ ਸੁੱਕਾ ਕੱਪੜਾ ਜ਼ਰੂਰ ਮਾਰ ਦਿੰਦੀ ਹੁੰਦੀ ਹਾਂ।
ਲੋ ਜੀ, ਇੱਥੇ ਆਪਣਾ ਸਾਰਾ ਹੀ ਕੰਮ ਨਿਬੜ ਗਿਆ ਸਾਫ਼ ਸਫਾਈ ਦਾ ਅਤੇ ਅੱਜ ਨਾ ਲਾਈਟ ਜਾਊਗੀ ਕਿਉਂਕਿ ਲਾਈਟ ਦਾ ਕੱਟ ਕਹਿ ਰਹੇ ਆ, ਅਤੇ ਲਾਈਟ ਜਾਣ ਤੋਂ ਪਹਿਲਾਂ ਹੀ ਆਪਣਾ ਜਿਹੜਾ ਸਾਰਾ ਕੰਮ ਮੈਂ ਨਿਬੇੜ ਲਿਆ ਆ, ਕਿਉਂਕਿ ਨਾ ਅੰਦਰ ਹਨੇਰਾ ਹੋ ਜਾਂਦਾ ਉਦੋਂ, ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਹੈ ਨਾ, ਚੰਗੀ ਤਰ੍ਹਾਂ ਸਾਫ਼ ਸਫਾਈ ਦਾ ਜਿਹੜਾ ਕੰਮ ਹੁੰਦਾ ਨਹੀਂ ਹੈਗਾ। ਅਤੇ ਬਸ ਹੁਣ ਮੈਂ ਫ੍ਰੀ ਹੋ ਕੇ ਨਹਾਉਂਗੀ ਅਤੇ ਨਿਮਰ ਦੇ ਆਉਣ ਦਾ ਵੀ ਟਾਈਮ ਹੋ ਗਿਆ ਆ। ਅਤੇ ਅੱਜ ਲਾਈ ਲਾਈਟ ਜਿਹੜੀ ਕਹਿ ਰਹੇ ਸੀ ਵੀ ਛੇ ਛੇ ਵਜੇ ਤੱਕ ਆਊਗੀ, ਅਤੇ ਬਾਕੀ ਦੇਖੋ ਹੁਣ ਬਾਕੀ ਸਾਰਾ ਕੰਮ ਤਾਂ ਆਪਣਾ ਨਿਬੜ ਗਿਆ।
ਓਏ, ਤੂੰ ਕੀ ਕਰਕੇ ਇੰਨੇ ਰੰਗ ਲਾਇਆ?
ਬੁਰਾ ਨਾ ਮਾਨੋ।
ਕਿਹਨੇ ਲਾਇਆ ਤੇਰੇ? ਦੋਸਤਾਂ ਨੇ?
ਸਹੀ।
ਹਾਏ, ਤੂੰ ਖੇਲਿਆ ਸੀ?
ਮੈਂ ਤਾਂ ਕਿਵੇਂ ਮੰਗ ਰਹਾ ਥਾ।
ਬੋਲੋ।
ਤੂੰ ਖੇਲਿਆ ਸੀ ਰੰਗ ਨਾਲ?
ਬੁਰਾ ਨਾ ਮਾਨੋ।
ਕਿੰਨੀ ਲਿਬੜੀ ਪਈ ਆ।
ਹੋਲੀ ਹੈ।
ਤੂੰ ਕਦੋਂ ਗਿਆ ਸੀ?
ਨੀਚੇ ਚਲੋ।
ਨੀਚੇ ਚਲੋ।
ਮੈਂ ਮੰਮੀ ਦੇ ਜਾ ਕੇ ਰੰਗ ਲਾ ਦੂੰਗੀ ਇਹਨੂੰ।
ਆਉਂਦੇ ਹੀ ਹੋਲੀ ਖੇਡਣ ਲੱਗ ਗਿਆ।
ਉਹ ਨਾ ਨਾ, ਮੈਂ ਨਹੀਂ ਲਾਉਣਾ, ਮੈਂ ਨਹੀਂ ਲਾਉਣਾ।
ਪਾਪਾ ਦੇ ਪਾਪਾ ਦੇ ਭੱਜ ਲਓ, ਭੱਜ ਲਓ, ਭੱਜ ਲਓ ਬਈ।
अरे यार, ये तो क्या हो गया? कलर लगाओगे तुम? हैप्पी होली।
ਲੋ ਜੀ, ਇੱਥੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀਗਾ ਅਤੇ ਇੱਥੇ ਨਾ ਮੈਂ ਨਿਮਰਤ ਵਾਸਤੇ ਚੌਲ ਬਣਾ ਰਹੀ ਸੀ, ਕਿਉਂਕਿ ਨਾ ਜਦੋਂ ਉਹਦਾ ਟੀ ਟਿਫਨ ਜਿਹੜਾ ਮੈਂ ਚੈੱਕ ਕੀਤਾ ਨਾ, ਤਾਂ ਉਹ ਬਿਲਕੁਲ ਹੀ ਕੁਛ ਵੀ ਨਹੀਂ ਉਹਦੇ 'ਚ ਖਾਧਾ ਹੋਇਆ ਸੀ, ਸਾਰਾ ਹੀ ਇੱਦਾਂ ਹੀ ਮੋੜ ਕੇ ਲੈ ਆਈ। ਅਤੇ ਮੈਂ ਕਿਹਾ ਇਹਨੂੰ ਭੁੱਖ ਲੱਗੀ ਹੋਣੀ ਆ, ਅਤੇ ਚਾਵਲ ਨਾ ਇਹ ਖੁਸ਼ ਹੋ ਕੇ ਖਾ ਲੈਂਦੀ ਹੁੰਦੀ ਆ, ਤਾਂ ਨਾ ਮੈਂ ਜ਼ਿਆਦਾਤਰ ਇਹਦੇ ਲਈ ਚੌਲ ਹੀ ਬਣਾ ਲੈਂਦੀ ਹੁੰਦੀ ਹਾਂ ਵੀ ਚਲੋ ਉਹਦਾ ਢਿੱਡ ਤਾਂ ਭਰੇ। ਅਤੇ ਇੱਥੇ ਜੀ ਸ਼ਾਮ ਦਾ ਟਾਈਮ ਸੀਗਾ ਅਤੇ ਮੈਂ ਲੱਗ ਗਈ ਸੀ ਬਾਹਰ ਸਬਜ਼ੀ ਕੱਟਣ ਵਾਸਤੇ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ ਕਿ ਅੱਜ ਲਾਈਟ ਦਾ ਕੱਟ ਸੀਗਾ ਅਤੇ ਲਾਈਟ ਨਾ ਹਾਲੇ ਤੱਕ ਆਈ ਨਹੀਂ ਸੀਗੀ ਅਤੇ ਅੰਦਰ ਨਾ ਹਨੇਰਾ ਪੈ ਰਿਹਾ ਸੀਗਾ, ਅਤੇ ਮੈਂ ਕਿਹਾ ਚਲੋ ਬਾਹਰ ਮੰਜਾ ਡਾਹ ਕੇ ਨਾ ਇੱਕ ਵਾਰੀ ਝਾੜੂ ਵਗੈਰਾ ਤਾਂ ਮੈਂ ਲਾ ਲਈ ਸੀ, ਕਿਉਂਕਿ ਈਵਨਿੰਗ ਟਾਈਮ ਵੀ ਮੈਂ ਸਾਫ਼ ਸਫਾਈ ਕਰ ਲੈਂਦੀ ਹੁੰਦੀ ਹਾਂ ਇੱਕ ਵਾਰੀ। ਅਤੇ ਬਾਹਰ ਮੰਜਾ ਡਾਹ ਕੇ ਮੈਂ ਕਿਹਾ ਚਲੋ ਬਾਹਰ ਬੈਠ ਕੇ ਅੱਜ ਜਿਹੜੀ ਸਬਜ਼ੀ ਕੱਟਦੀ ਹਾਂ। ਅਤੇ ਵੈਸੇ ਤਾਂ ਅੱਜ ਮੈਂ ਹੋਰ ਵੀ ਵਲੋਗ ਸ਼ੂਟ ਕਰਨਾ ਸੀ, ਕਿਉਂਕਿ ਮੈਂ ਬਹੁਤ ਸਾਰੇ ਕੰਮ ਸੋਚੇ ਹੋਏ ਸੀ ਅੱਜ, ਬਟ ਲਾਈਟ ਨਾ ਹੋਣ ਦੇ ਕਾਰਨ ਨਾ ਮੈਂ ਬਹੁਤ ਸਾਰੇ ਕੰਮ ਜਿਹੜੇ ਕਰ ਨਹੀਂ ਸਕੀ ਹੈਗੀ। ਅਤੇ ਇਹ ਇੰਨਾ ਕੁ ਵਲੋਗ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰੂੰਗੀ ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੋਗ ਵਧੀਆ ਲੱਗੂਗਾ। ਜੇ ਵਧੀਆ ਲੱਗੂਗਾ ਤਾਂ ਪਿਆਰੇ ਪਿਆਰੇ ਜਿਹੇ ਕਮੈਂਟ ਜ਼ਰੂਰ ਕਰਿਓ। ਵੈਸੇ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ, ਤੁਹਾਡੇ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਤੇ ਤੁਸੀਂ ਇੱਦਾਂ ਹੀ ਆਪਣਾ ਜਿਹੜਾ ਸਾਥ ਮੇਰੇ ਨਾਲ ਬਣਾਈ ਰੱਖਿਓ ਅਤੇ ਮਿਲਦੇ ਹਾਂ ਇੱਕ ਨਵੇਂ ਜਿਹੇ ਵਲੋਗ ਦੇ ਨਾਲ।
ਹੈਲੋ ਜੀ, ਹਾਲੇ ਤੱਕ ਲਾਈਟ ਨਹੀਂ ਆਈ ਹੈਗੀ, ਅੰਦਰ ਸਾਰਾ ਹਨੇਰਾ ਹੋਇਆ ਪਿਆ ਤੇ ਮੈਂ ਬਣਾਉਣੀ ਸੀ ਅੱਜ ਸਬਜ਼ੀ, ਤਾਂ ਹੀ ਮੈਂ ਅੱਜ ਬਾਹਰ ਬੈਠ ਕੇ ਜਿਹੜੀ ਸਬਜ਼ੀ ਕੱਟੀ ਆ। ਫਲਾਵਰ ਕਿੰਨੇ ਸੋਹਣੇ ਹੋਏ ਪਏ ਨਾ ਗੁਰਮਨ। ਵੇਟ ਕਰਦੇ ਆ ਲਾਈਟ ਦਾ, ਲਾਈਟ ਹਾਲੇ ਤੱਕ ਆਈ ਨਹੀਂ।